ਭਗਵੰਤ ਮਾਨ ਦੀ। ਇਹ ਬਾਹਰ ਸੀ ਉਦੋਂ। ਉੱਥੋਂ ਆਈ ਵੀ ਤੁਸੀਂ ਵਾਪਸ ਹਟ ਜਾਓ, ਕਿਸੇ ਨੇ ਪੁਲਿਸ ਵਾਲੇ ਨਹੀਂ ਗਾਂਹ ਜਾਣਾ। ਫਿਰ ਇਹ ਵਾਪਸ ਹਟੇ, ਫਿਰ ਮੈਂ ਇਹਨਾਂ ਨੂੰ ਆ ਕੇ ਦੱਸਿਆ। ਮੈਨੂੰ ਆਂਹਦੇ ਤੂੰ ਉੱਧਰ ਦੀ ਵੜ ਗਿਆ ਪਤੰਦਰਾ, ਤੇਰੇ ਕੋਈ ਮਾਰ ਦੇ। ਮੈਂ ਕਿਹਾ ਯਾਰ ਤੂੰ ਮੈਨੂੰ ਲਿਆਉਣੇ ਤਾਂ ਹੀ ਆ ਤੁਸੀਂ, ਮੈਨੂੰ ਵੇਖਣ ਦੇ ਮਾਰੇ। ਮੈਂ ਵੜ ਗਿਆ ਵਿੱਚ।
ਇਹ ਬਠਿੰਡੇ ਜ਼ਿਲ੍ਹੇ ਦਾ ਲੰਗਰ ਹੈ ਜਿਹੜਾ 13 ਫਰਵਰੀ ਤੋਂ ਚਲਾਇਆ, ਲਗਭਗ ਸਾਲ ਹੋ ਚੁੱਕਿਆ ਹੈ।
ਬਾਹਲਾ ਗੱਲ ਨਾ ਕਰੀਂ ਉਹਨਾਂ ਕੋਲੇ।
ਤੇ ਸੁਬਾਹ ਦੇ ਟਾਈਮ ਤੇ
ਤੜਕੇ ਕਰਾਂਗੇ, ਫਿਰ ਤੜਕੇ ਕੀਤੀ।
ਤੁਹਾਡਾ ਸ਼ੁਭ ਨਾਂ ਕੀ ਹੈ?
ਹੈਂ?
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪਾਲ ਆ ਜੀ, ਸ਼ੁਭ ਨਾਮ ਰਛਪਾਲ ਹੈ।
ਰਛਪਾਲ। ਪਿੰਡ ਕਿਹੜਾ ਤੁਹਾਡਾ?
ਜੱਸੀ ਪੌ ਵਾਲੀ।
ਜੱਸੀ ਪੌ ਵਾਲੀ। ਤੁਹਾਡਾ ਬਜ਼ੁਰਗੋ?
ਰੂਪ ਸਿੰਘ।
ਰੂਪ ਸਿੰਘ। ਅੱਛਾ, ਤੁਸੀਂ ਸ਼ੁਰੂ ਤੋਂ ਹੀ 13 ਫਰਵਰੀ ਤੋਂ ਇੱਥੇ?
ਹਾਂ ਜੀ, ਮੈਂ ਤਾਂ ਇੱਥੇ 5-7 ਮਹੀਨੇ ਹੀ ਲੱਗ ਗਏ ਮੇਰੇ।
ਤੇ ਪਿੰਡ ਕਿਹੜਾ ਤੁਹਾਡਾ?
ਬੁੱਟਰ ਸ਼੍ਰੀ।
ਬੁੱਟਰ ਸ਼੍ਰੀ।
ਸ਼੍ਰੀ।
ਅੱਛਾ, ਇਹ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਤੁਸੀਂ ਲੰਗਰ ਚਲਾ ਰਹੇ ਹੋ, ਇਹ ਤੁਸੀਂ ਫਿਰ ਰਾਸ਼ਨ ਪਿੰਡਾਂ ਚੋਂ ਇਕੱਠਾ ਕੀਤਾ ਸੀ ਜਾਂ ਆਪਣੇ ਆਪ ਹੀ?
ਹਾਂਜੀ। ਪਹਿਲੋਂ ਪਹਿਲ ਜੀ ਅਸੀਂ ਆਪੋ ਆਪਣੇ ਪੈਸੇ ਪਾ ਕੇ ਇਕੱਠਾ ਕੀਤਾ।
ਅੱਛਾ ਜੀ।
ਲਾਇਆ ਸੀ। ਚਾਹ ਪਾਣੀ ਦਾ ਲੰਗਰ, ਦੂਜਾ ਵੀ ਲੰਗਰ ਆ ਲਾਇਆ।
ਹਾਂਜੀ।
ਸਾਡੇ ਦਾ ਵੀ। ਇੱਥੇ ਮਾਈਆਂ ਆਈਆਂ ਸੀ ਸਾਡੇ ਪਿੰਡੋਂ, ਉਹਨਾਂ ਨੇ ਮਦਦ ਸਾਡੇ ਨਾਲ ਕੀਤੀ, ਅਸੀਂ ਉਦੋਂ ਚਲਾ ਲਿਆ।
ਅੱਛਾ।
ਚਲਾ ਕੇ ਮੁੜ ਕੇ ਫਿਰ ਵਾਧੂ ਆਉਣ ਲੱਗ ਪਿਆ ਮਾਲ ਸਾਡੇ ਕੋਲ।
ਪਿੰਡ ਕਿਹੜਾ ਦੱਸਿਆ ਤੁਸੀਂ?
ਸ਼੍ਰੀ ਬੁੱਟਰ ਸਾਡਾ।
ਸ਼੍ਰੀ ਬੁੱਟਰ ਕਿੱਥੇ ਜੇ ਹੋਇਆ ਇਹ?
ਇਹ ਦੋਦੇ ਦੇ ਕੋਲ ਭਲਾਈਆਂ ਨੇ।
ਮੁਕਤਸਰ ਚ ਹੈ ਇਹ?
ਹਾਂ, ਮੁਕਤਸਰ ਚ ਪੈਂਦਾ।
ਅੱਛਾ, ਤੁਹਾਡਾ ਬਠਿੰਡੇ ਵਾਲਿਆਂ ਨਾਲ ਕਿਵੇਂ ਤਾਲਮੇਲ ਹੈ?
ਇਹਦਾ ਨਾਲ ਅਸੀਂ ਇੱਥੇ ਨਾਲ ਸਾਡਾ ਤੰਬੂ ਹੈ ਨੇੜੇ ਹੀ।
ਅੱਛਾ, ਅੱਛਾ।
ਸਾਡਾ ਇਹ ਕਾਰਨ ਹੈ ਜੀ, ਸਾਡਾ ਆਪਦਾ ਭਰੱਪਾ ਹੀ ਹੈ ਜੀ।
ਭਰੱਪਾ ਹੀ ਹੈ।
ਕਿਸਾਨੀ ਆ ਜਿਹੜੀ ਅਸੀਂ, ਜ਼ਿਲ੍ਹਾ ਕੋਈ ਵੀ ਹੋਵੇ, ਅਸੀਂ ਮਤਲਬ ਕਿਸਾਨੀ ਤੌਰ ਤੇ ਲੜ ਰਹੇ ਹਾਂ, ਸਾਰੇ ਆਪਸ ਵਿੱਚ ਭਾਈ ਬਣੇ ਹੋਏ।
ਠੀਕ ਹੈ, ਠੀਕ ਹੈ।
ਇਕੱਠੇ ਆ।
ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਸਾਡਾ ਨਾਂ ਜੀ ਗੁਰਜੰਟ ਸਿੰਘ ਜੀ। ਗੁਰਜੰਟ।
ਗੁਰਜੰਟ। ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਪਿੰਡ ਮਰਾੜ ਜੀ।
ਮਰਾੜ। ਮਾਨ ਮਰਾੜਾਂ ਵਾਲੇ ਵਾਲਾ?
ਨਹੀਂ ਜੀ, ਬੱਟੂ ਮਰਾੜ ਵੱਜਦੇ ਆ।
ਅੱਛਾ, ਇਹ ਕਿਹੜੇ ਜ਼ਿਲ੍ਹੇ 'ਚ ਹੈ? ਮੁਕਤਸਰ?
ਮੁਕਤਸਰ 'ਚ ਪੈਂਦਾ।
ਇਹ ਵੀ ਮੁਕਤਸਰ ਹੈ। ਠੀਕ ਹੈ। ਤੇ ਇਹ ਫਿਰ ਆਪਣਾ ਲੰਗਰ ਤਾਂ ਤੁਸੀਂ ਇਹ ਫੈਸਲਾ ਹੀ ਕੀਤਾ ਹੋਣਾ ਵੀ ਜਿੰਨਾ ਚਿਰ ਸੰਘਰਸ਼ ਚੱਲੂਗਾ ਅਸੀਂ ਚਲਾਵਾਂਗੇ, ਹਨਾ? ਤੇ ਉਦੋਂ ਬਾਅਦ ਜਦ ਇੱਕ ਵਾਰੀ ਤੁਸੀਂ ਪਹਿਲਾਂ ਪੈਸੇ ਇਕੱਠੇ ਕਰ ਲਏ ਆਪਣੇ ਕੋਲੋਂ।
ਪਹਿਲਾਂ ਅਸੀਂ ਆਪੋ ਆਪਣੇ ਪੈਸੇ ਪਾ ਕੇ ਚਲਾਇਆ।
ਚੱਲਦਾ ਜੀ।
ਹਾਂ, ਬਾਅਦ ਦੇ ਵਿੱਚ ਤਾਂ ਫਿਰ
ਬਾਅਦ ਚ ਤਾਂ ਫਿਰ ਸੇਵਾ
ਹਾਂ, ਸੇਵਾ ਆਈ ਜਾਂਦੀ ਹੋਣੀ ਹੈ ਨਾ, ਕੇਰਾਂ ਉਦਮ ਕਰਨਾ ਹੀ ਔਖਾ ਹੁੰਦਾ ਹੈ।
ਉਦਮ ਕਰਨਾ ਔਖਾ। ਇੱਥੇ ਬੈਠੇ ਬੈਠੇ ਰਾਏ ਕਰ ਲਈ, ਆਪਾਂ ਲੰਗਰ ਚਲਾ ਲਈਏ।
ਠੀਕ ਹੈ ਜੀ।
ਫਿਰ ਅਸੀਂ ਚਲਾ ਲਿਆ।
ਠੀਕ।
ਚੱਲ ਸਾਰਾ ਹੀ ਰਾਏ ਬਣ ਗਈ, ਚੱਲ ਮਹਾਰਾਜ ਨੇ ਵਧੀਆ ਚਲਾਇਆ ਉਤਲੀ ਦੀ।
ਨਹੀਂ, ਨਹੀਂ, ਬਹੁਤ ਵਧੀਆ ਗੱਲ ਹੈ ਸਰ, ਬਹੁਤ ਵਧੀਆ ਗੱਲ ਹੈ। ਤੇ ਸ਼ੁਭਕਰਨ ਮੇਰੇ ਖਿਆਲ ਇੱਥੇ ਇਸ ਪਾਸੇ ਸੀ, ਹੈਂ?
ਚਾਚੀਆ, ਮੈਂ ਤੁਹਾਨੂੰ ਦੱਸ ਹੀ ਦਿੰਦਾ। ਇਹ ਖੰਭਾ ਇਹ ਇੱਧਰੋਂ ਸਿੱਧਾ ਹੈ।
ਅੱਛਾ ਜੀ।
ਅਗਲਾ ਖੰਭਾ ਜਿਹੜਾ ਉੱਥੇ।
ਅੱਛਾ, ਅੱਛਾ, ਅੱਛਾ।
ਇਹ ਤਾਂ ਕਿੱਲੇ ਦੀ ਸਾਂਝੀ, ਕਿੱਲੇ ਦੀ ਸਾਂਝੀ।
ਅੱਛਾ, ਇੱਥੋਂ ਮਤਲਬ
ਕਿੱਲੇ ਆ, ਇਹ ਕਿੱਲੇ ਦੀ, 5 ਕਨਾਲ ਦਾ ਕਿੱਲਾ ਹੈ।
ਹਾਂਜੀ।
ਕਿੱਲੇ ਆ।
ਓਕੇ।
ਉਹ ਅਗਲੇ ਖੰਭੇ ਤੇ ਹੋਇਆ।
ਇਹ ਫਿਰ ਮੌਕੇ ਤੇ ਹੀ ਮੌਤ ਹੋ ਗਈ ਸੀ ਇਹਦੀ?
ਮੌਕੇ ਤੇ ਹੋ ਗਈ।
ਮੌਕੇ ਤੇ ਗੋਲੀ ਇੱਥੇ ਲੱਗ ਗਈ।
ਇੱਥੇ ਚੱਕ ਲੈਂਦੇ ਆ ਇਹਨਾਂ ਦੇ ਤੰਬੂ ਕੋਲੇ।
ਅੱਛਾ ਜੀ।
ਸਵਾਈ ਮਾਨ ਦੇ ਕੋਲੇ।
ਅੱਛਾ, ਅੱਛਾ, ਉੱਥੋਂ ਇੱਥੇ ਚੱਕ ਲਿਆਂਦਾ ਸੀਗਾ।
ਹਾਂ, ਸਾਡਾ ਨਾਲ ਹੀ ਸਾਹਮਣੇ ਤੰਬੂ ਸਾਡਾ।
ਤੇ ਜਿਹੜੇ ਚੱਕਣ ਗਏ, ਉਹਨਾਂ ਤੇ ਨਹੀਂ ਉਹਨਾਂ ਨੇ ਫਾਇਰਿੰਗ ਫੂਰਿੰਗ ਕੀਤੀ?
ਉਦੋਂ ਬਾਅਦ ਤਾਂ ਉਹਨਾਂ ਨੇ ਵਾਹਵਾ ਨੁਕਸਾਨ ਕਰ ਗਏ।
ਅੱਛਾ ਜੀ।
ਆਹ ਟਰਾਲੀਆਂ ਟਰੂਲੀਆਂ ਭੰਨ ਗਏ, ਇਹ ਤਾਂ ਮੁੰਡੇ ਨੂੰ ਲੈ ਕੇ ਉਲਝ ਗਏ।
ਆਪਾਂ ਤਾਂ ਇੱਧਰ ਬੰਦੇ ਆਪਦੇ ਉਲਝ ਗਏ ਨਾ ਵੀ।
ਉਹ ਗੱਡੀ ਖੜ੍ਹੀ ਸਵਾਈ ਮਾਨ ਦੀ, ਉੱਥੇ ਜਾ ਕੇ ਗੱਡੀ ਭੰਨਤੀ। ਉਹ ਉੱਠ ਗਏ ਨਾਲ ਹੀ ਡਾਕਟਰ ਸਾਰੇ।
ਪਤਾ ਆਫੜੇ ਪੈ ਜਾਂਦਾ ਬੰਦੇ ਦੀ ਮੌਤ ਹੀ ਹੋ
ਮਗਰੋਂ ਕੁਛ ਕਰੀ ਜਾਣ,
ਬਿਲਕੁਲ, ਬਿਲਕੁਲ। ਤੇ ਉਹਨਾਂ ਨੇ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਸ਼ੁਭਕਰਨ ਨੂੰ ਇਹਨਾਂ ਤੋਂ? ਅੱਛਾ।
ਅਸੀਂ ਫੌਹ ਨਹੀਂ ਨਾ ਪੈਣ ਦਿੱਤਾ ਸੀ, ਆਪਦੇ ਨੂੰ ਆਪਦੇ ਐਂਟਰ ਚ ਕਰ ਲਿਆ ਕਰਾਂ।
Okay, okay. ਤੇ ਉਦੋਂ ਸਟੇਜ ਵੀ ਕਹਿੰਦੇ ਇੱਧਰ ਹੀ ਸੀਗੀ?
ਸਟੇਜ ਇੱਥੇ ਹੀ ਸੀਗੀ।
ਅੱਛਾ, ਇਸੇ ਸਿਰੇ ਤੇ ਸੀ।
ਲਾਉਣੀ ਸੀਗੀ, ਥੋੜ੍ਹੀ ਕੀਤਾ ਸੀ ਪ੍ਰੋਗਰਾਮ ਜਿਹਾ।
ਠੀਕ ਹੈ।
ਤੁਹਾਨੂੰ ਦੱਸਿਆ ਵੀ 13 ਨੂੰ ਆਏ ਆ।
ਹਾਂ, ਅਜੇ ਆਏ ਹੀ ਸੀਗੇ।
21 ਨੂੰ ਆਹ ਕੰਮ ਹੋ ਗਿਆ ਸਾਡੇ ਤੇ, ਪਹਿਲਾਂ ਵੀ ਹੋਈ ਗਏ ਆ, ਫਿਰ ਸਾਡਾ ਉਦੋਂ ਬਾਅਦ ਸਟੇਜ।
ਕਿਆ ਬਲਪੀਤ ਹੈ ਬਾਈ, ਕੇਤਲੀ ਦੇ ਆ।
ਉਹਦੇ ਇਕੱਠ ਤਾਂ ਬਹੁਤ ਹੋਣਾ ਜੀ ਉਦਣ। ਹੈਂ ਜੀ?
ਤਾਂ ਬਹੁਤ ਸੀ ਜੀ। ਦੇਖੋ ਜੀ, ਉਹ ਗੋਲੀ ਮੂਹਰੇ ਫੇਕੀ ਆ ਉਹ ਬਾਈ ਦਾ।
ਨਹੀਂ, ਉਹ ਤਾਂ ਹੈ ਹੀ, ਜਿਹੜਾ ਇੱਕ ਬੰਦਾ ਨਿਹੱਥਾ ਹੈਗਾ, ਇੱਕ ਕੋਲੇ ਹਥਿਆਰ ਹੈ, ਉਹਦਾ ਤਾਂ ਮੁਕਾਬਲਾ ਤਾਂ ਕੀ ਹੈ।
ਤਾਂ ਹੀ ਤਾਂ ਹੈ ਜੀ, ਫਿਰ ਸਾਡਾ ਬਹੁਤ ਇੰਨਾ। ਬਾਕੀ ਆਪਾਂ ਤਾਂ ਜੀ ਉਹ ਡੱਲੇਵਾਲ ਸਾਹਿਬ ਨੇ ਆਖਿਆ ਵੀ ਸ਼ਾਂਤਮਈ ਨਾਲ ਚੱਲਣਾ ਜੀ ਆਪਾਂ।
ਬਿਲਕੁਲ, ਬਿਲਕੁਲ।
ਧੱਕਾ, ਸਾਡੇ ਨਾਲ ਧੱਕਾ ਕਰਕੇ।
ਇਹਨਾਂ ਦਾ ਸਰ ਤਜਰਬਾ ਬਹੁਤ ਹੈ ਡੱਲੇਵਾਲ ਸਾਹਿਬ ਦਾ।
ਹਾਂ ਜੀ, ਹਾਂ।
ਤਜਰਬਾ ਪੁਰਾਣਾ ਬੰਦਾ ਜੀ।
ਹਾਂ, 50 ਸਾਲ ਹੋ ਗਏ ਮਤਲਬ ਜੱਦੋਜਹਿਦ ਕਰਦੇ।
ਲਾ ਲਓ ਤੁਸੀਂ, ਸਾਲ ਹੋ ਗਿਆ ਸੰਘਰਸ਼ ਨੂੰ ਇੱਥੋਂ ਤੁਸੀਂ ਲਿਆਏ। ਹਾਂ। ਸੰਘਰਸ਼ ਖਿੱਲਰ ਜਾਂਦਾ ਸਾਡਾ।
ਇਹ ਬੰਦੇ ਦਾ ਇਹ ਹਿਸਾਬ ਹੈ ਜੀ, ਇਹ ਬੰਦਾ ਹੁਣ ਤੂੰ ਆਇਆ, ਤੇਰੇ ਨਾਲ ਵੀ, ਇਹਦੇ ਨਾਲ ਵੀ, ਇਹ ਸਾਰਿਆਂ ਨੂੰ ਮਿਲਦਾ। ਉਹ ਜਿਹੜਾ ਰਾਹਾ ਵੱਜਦਾ ਨਾ, ਉਹ ਕਿਸੇ ਬੰਦੇ ਨੂੰ ਮਿਲਦਾ ਹੀ ਨਹੀਂ। ਇਹ ਇੱਕ ਬੰਦੇ ਨੂੰ ਆਖਦਾ, "ਆ ਜਾਓ, ਬੈਠੋ, ਗੱਲਾਂ ਬਾਤਾਂ ਕਰਾਂਗੇ।" ਅਸੀਂ ਇੱਥੇ ਉਦੋਂ ਥੋੜ੍ਹੇ ਹੀ ਹੁੰਦੇ ਸੀ, ਗੱਲਾਂ ਬਾਤਾਂ ਕਰਦਾ ਸਾਰੀ ਦਿਹਾੜੀ। ਸਾਨੂੰ ਵੀ ਸਿੱਖਿਆ ਸੁੱਖਿਆ ਦਿੰਦਾ।
ਅੱਛਾ ਜੀ।
ਆਪਾਂ ਧੱਕਾ ਨਹੀਂ ਕਰਨਾ, ਆਪਾਂ ਸ਼ਾਂਤਮਈ ਚੱਲਣਾ ਹੈ। ਤੇ ਜੇ ਕੋਈ ਨਸ਼ਾ ਨੁਸ਼ਾ ਪੀਂਦਾ, ਨਸ਼ਾ ਨਾ ਬਾਹਲਾ ਪੀਏ ਕਰੋ। ਇਹ ਵੀ ਰੋਕ ਕਰਦਾ।
ਸਤਿ ਸ੍ਰੀ ਅਕਾਲ ਬਾਈ ਜੀ।
ਬਹੁਤ ਚੰਗਾ ਬੰਦਾ ਹੈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਹਾਂਪੁਰਸ਼ ਕਿਤੇ ਹੀ ਮਿਲਦੇ ਆ ਜੀ।
ਹਾਂ, ਇਹ ਤਾਂ ਹੈ।
ਯਾਰ ਡੱਲੇਵਾਲ ਦਾ
ਬਿਲਕੁਲ, ਬਿਲਕੁਲ।
ਠੀਕ ਹੋ? ਬਹਿ ਜਾਓ।
ਤੁਸੀਂ ਕੁਰਸੀ ਲੈ ਲਓ।
ਨਹੀਂ, ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਤੁਰਨ ਫਿਰਨ ਹੀ।